ਹੈਲੋ ਹਾਂਜੀ, ਅੱਜ ਆਪਾਂ ਬਣਾ ਰਹੇ ਹਾਂ ਮਠਿਆਈ ਬਿਨਾਂ ਗੈਸ ਜਲਾਏ ਤੋਂ। ਉਸ ਦੇ ਲਈ ਆਪਾਂ ਨੂੰ ਚਾਹੀਦਾ ਨਾਰੀਅਲ ਦਾ ਬਰਾਦਾ ਤੇ ਚੀਨੀ। ਸਭ ਤੋਂ ਪਹਿਲਾਂ ਚੀਨੀ ਆਪਾਂ ਮਿਕਸਰ ਜੱਗ ਦੇ ਵਿੱਚ ਆਪਾਂ ਪਾ ਲਵਾਂਗੇ। ਮਿੱਠਾ ਆਪਾਂ ਆਪਦੇ ਮੁਤਾਬਕ ਹੀ ਬਣਾਉਣੀ ਆ। ਤੇ ਨਾਰੀਅਲ ਦਾ ਬਰਾਦਾ ਵੀ ਆਪਾਂ ਮਿਕਸਰ ਦੇ ਵਿੱਚ ਪਾ ਲਵਾਂਗੇ। ਤੇ ਇਸ ਦੇ ਵਿੱਚ ਆਪਾਂ ਜਿਹੜੀਆਂ ਤਿੰਨ ਇਲਾਇਚੀਆਂ ਨੇ, ਇਹ ਵੀ ਆਪਾਂ ਪਾ ਲਵਾਂਗੇ। ਤੇ ਆਪਾਂ ਤੇਰਾਂ ਚੌਦਾਂ ਕਾਜੂ ਲੈਤੇ ਨੇ, ਇਹ ਵੀ ਆਪਾਂ ਮਿਕਸਰ ਜੱਗ ਦੇ ਵਿੱਚ ਪਾ ਲਵਾਂਗੇ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਪੀਸ ਲਵਾਂਗੇ, ਇਹਨਾਂ ਦਾ ਇੱਕ ਪਾਊਡਰ ਬਣਾ ਲੈਣਾ ਗਾ। ਆਪਾਂ ਇੱਕ ਇਹੋ ਜਿਹਾ ਹੀ ਖੁੱਲ੍ਹਾ ਬਰਤਨ ਲੈ ਲਾਂਗਾ। ਫਿਰ ਜਿਹੜਾ ਆਪਾਂ ਪਾਊਡਰ ਬਣਾਇਆ ਹੈਗਾ ਨਾਰੀਅਲ ਬਰਾਦੇ ਦਾ ਤੇ ਚੀਨੀ ਦਾ, ਉਹ ਆਪਾਂ ਇਸ ਦੇ ਵਿੱਚ ਕੱਢ ਦੇਵਾਂਗੇ। ਹੁਣ ਆਪਾਂ ਭੁੱਜੇ ਹੋਏ ਛੋਲੇ ਲੈਣੇ ਆ ਜੀ। ਜਿਹੜਾ ਉੱਪਰ ਇਹਦਾ ਛਿਲਕਾ ਹੁੰਦਾ, ਉਹ ਆਪਾਂ ਪਹਿਲਾਂ ਉਤਾਰ ਲੈਣਾ ਗਾ ਚੰਗੀ ਤਰ੍ਹਾਂ, ਤਾਂ ਕਿ ਛਿਲਕਾ ਆਪਣਾ ਜਿਹੜਾ ਕਿ ਉਤਾਰ ਕੇ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਦਾਣੇ ਜਿਹੜੇ ਵਧੀਆ ਸਫੇਦ ਕੱਢ ਲੈਣੇ ਹੈਗੇ। ਹੁਣ ਆਪਾਂ ਇਹਨਾਂ ਦਾਣਿਆਂ ਨੂੰ ਵੀ ਮਿਕਸਰ ਦੇ ਵਿੱਚ ਪੀਸਾਂਗੇ, ਇਹਦਾ ਵੀ ਪਾਊਡਰ ਬਣਾਵਾਂਗੇ। ਹੁਣ ਆਪਾਂ ਛੋਲੇ ਸੀਗੇ ਜਿਹੜੇ ਦਾਣੇ ਜੀ, ਉਹ ਆਪਾਂ ਪੀਸ ਲੈਤੇ ਨੇ। ਹੁਣ ਆਪਾਂ ਇਹ ਵੀ ਇਹਦੇ ਵਿੱਚ ਮਿਕਸ ਕਰ ਦਿਆਂਗੇ। ਹੁਣ ਆਪਾਂ ਇਸ ਦੇ ਵਿੱਚ ਜੇਕਰ ਤੁਹਾਡੇ ਕੋਲ ਦੇਸੀ ਘਿਓ ਆ ਤਾਂ ਤੁਸੀਂ ਦੇਸੀ ਘਿਓ ਪਾ ਸਕਦੇ ਹੋ, ਨਹੀਂ ਇਸ ਦੇ ਵਿੱਚ ਥੋੜ੍ਹਾ ਜਿਹਾ ਰਿਫਾਈਂਡ ਆ ਇਹ ਪਾ ਸਕਦੇ ਹੈਗੇ, ਤਾਂ ਕਿ ਇਹਦਾ ਟੇਸਟ ਆ ਜਿਹੜਾ ਕਿ ਵਧੀਆ ਹੋਵੇ ਮਠਿਆਈ ਦਾ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹੁਣ ਆਪਾਂ ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਦੁੱਧ ਆ ਜਿਹੜਾ ਕਿ ਉਹ ਐਡ ਕਰ ਦਾਂਗੇ। ਆਪਾਂ ਆਟੇ ਦੀ ਤਰ੍ਹਾਂ ਇਸ ਨੂੰ ਗੁੰਨ ਲਵਾਂਗੇ। ਥੋੜ੍ਹਾ ਥੋੜ੍ਹਾ ਹੀ ਕਰਕੇ ਦੁੱਧ ਆ ਜਿਹੜਾ ਉਹ ਪਾਉਣਾ ਗਾ, ਤਾਂ ਕਿ ਆਪਾਂ ਜਿਹੜਾ ਕਿ ਮਠਿਆਈ ਆ ਉਹ ਵਧੀਆ ਬਣ ਜਾਵੇ ਦੁੱਧ ਦੇ ਨਾਲ। ਤੇ ਆਪਾਂ ਇਸ ਦੇ ਵਿੱਚ ਸੁੱਕਾ ਦੁੱਧ ਵੀ ਉਹ ਐਡ ਕਰਾਂਗੇ। ਹੁਣ ਆਪਾਂ ਸੁੱਕਾ ਦੁੱਧ ਆ ਜਿਹੜਾ ਕਿ ਇਹ ਐਡ ਕਰਨਾ ਗਾ, ਪਹਿਲਾਂ ਕਰਨਾ ਸੀ ਇਹ, ਥੋੜ੍ਹਾ ਜਿਹਾ ਆਪਾਂ ਦੁੱਧ ਪਾ ਦਿੱਤਾ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ, ਤਾਂ ਕਿ ਸੁੱਕੇ ਦੁੱਧ ਦੇ ਨਾਲ ਮਠਿਆਈ ਹੈ ਜਿਹੜੀ ਉਹ ਹੋਰ ਵੀ ਟੇਸਟ ਬਣ ਜਾਵੇ। ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਗਾ ਤੇ ਫਿਰ ਆਪਾਂ ਇਹਨੂੰ ਜਿਹੜਾ ਕਿ ਆਟਾ ਉਹ ਗੁੰਨਣਾ ਆਪਾਂ। ਹੁਣ ਆਪਾਂ ਇਹਦੇ ਵਿੱਚ ਦੁੱਧ ਵੀ ਜਿਹੜਾ ਕਿ ਉਹ ਐਡ ਕਰ ਦਾਂਗੇ। ਆਪਣਾ ਆਟਾ ਹੋ ਗਿਆ ਤਿਆਰ। ਹੁਣ ਆਪਾਂ ਆਟੇ ਨੂੰ ਜਿਹੜਾ ਕਿ ਇਸ ਤਰ੍ਹਾਂ ਕਰਕੇ ਇੱਕ ਲੰਮਾ ਸਾਰਾ ਇਹਦੇ ਚੋਂ ਅੱਧਾ ਕੱਟ ਦਾਂਗੇ। ਅੱਧੇ ਦੇ ਵਿੱਚ ਆਪਾਂ ਜਿਹੜਾ ਕਿ ਰੰਗ ਆ ਉਹ ਆਪਾਂ ਘੋਲ ਕੇ ਪਾ ਦੇਣਾ ਗਾ। ਤੁਸੀਂ ਕਿਸੇ ਵੀ ਕਲਰ ਦੀ ਮਠਿਆਈ ਹੈ ਜਿਹੜੀ ਕਿ ਬਣਾ ਸਕਦੇ ਹੋ। ਇਸ ਨੂੰ ਵੀ ਆਪਾਂ ਚੰਗੀ ਤਰ੍ਹਾਂ ਜਿਹੜਾ ਕਿ ਮੈਲਟ ਕਰ ਲਾਂਗੇ।
ਜਿਹਦੇ ਵਿੱਚ ਆਪਾਂ ਕਲਰ ਪਾਇਆ ਸੀ ਜੀ, ਉਹ ਆਪਾਂ ਰੋਟੀ ਦੀ ਤਰ੍ਹਾਂ ਲਿਫਾਫੇ ਦੇ ਉੱਪਰ ਰੱਖ ਕੇ ਤੇ ਆਪਾਂ ਚੰਗੀ ਤਰ੍ਹਾਂ ਇਸ ਨੂੰ ਬੇਲਣੇ ਦੀ ਮਦਦ ਨਾਲ ਵੇਲ ਲੈਣੀ ਆ। ਲਓ ਜੀ, ਰੋਟੀ ਆਪਾਂ ਲੈਤੀ ਜਿਹੜੀ ਕਿ ਵੇਲ। ਹੁਣ ਆਪਾਂ ਇਹਦਾ ਰੋਲ ਇੱਕ ਚੰਗੀ ਤਰ੍ਹਾਂ ਬਣਾ ਕੇ, ਜਿਹੜਾ ਦੂਜਾ ਆਪਾਂ ਆਟਾ ਚੱਕਿਆ ਸੀ ਉਸ ਦਾ ਆਪਾਂ ਚੰਗੀ ਤਰ੍ਹਾਂ ਰੋਲ ਬਣਾ ਕੇ ਇਸ ਦੇ ਵਿੱਚ ਮਿਕਸ ਕਰ ਦਿਆਂਗੇ। ਰੋਲ ਸੀਗਾ ਜਿਹੜਾ ਜੀ ਆਪਾਂ ਬਣਾ ਲੈਤਾ, ਰੋਟੀ ਵੀ ਆਪਾਂ ਵੇਲ ਲੈਤੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਫੋਲਡ ਕਰ ਦੇਣਾ ਗਾ। ਇਸ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਲਪੇਟ ਕੇ ਫਰਿੱਜ ਦੇ ਵਿੱਚ ਅੱਧੇ ਘੰਟੇ ਦੇ ਲਈ ਆਪਾਂ ਰੱਖ ਦੇਣਾ ਗਾ, ਤਾਂ ਕਿ ਜਿਹੜੀ ਆਪਣੀ ਮਠਿਆਈ ਆ ਉਹ ਬਹੁਤ ਜ਼ਿਆਦਾ ਵਧੀਆ ਬਣ ਜਾਵੇ। ਇਸੇ ਤਰ੍ਹਾਂ ਹੀ ਇਸ ਦਾ ਚੰਗਾ ਰੋਲ ਬਣਾ ਲਿਆਂਗੇ। ਲੋ ਜੀ, ਆਪਣੀ ਮਠਿਆਈ ਬਣ ਕੇ ਹੋ ਗਈ ਹੈ ਤਿਆਰ। ਹੁਣ ਆਪਾਂ ਇਹਨੂੰ ਕਰਦ ਦੀ ਮਦਦ ਦੇ ਨਾਲ ਕੱਟ ਦੇਵਾਂਗੇ। ਬਹੁਤ ਹੀ ਸੌਫਟ ਬਣੀ ਹੈ ਮਠਿਆਈ, ਬਿਨਾਂ ਗੈਸ ਤੋਂ, ਬਿਨਾਂ ਮਿਹਨਤ ਕਰੇ ਤੋਂ। ਬਹੁਤ ਜ਼ਿਆਦਾ ਮਿਹਨਤ ਕਰਨ ਦੀ ਲੋੜ ਨਹੀਂ ਹੈਗੀ ਇਸ ਦੇ ਵਿੱਚ। ਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ ਜੀ।